ਸਭ ਤੋਂ ਸਾਰੇ ਪਿੰਡਾਂ ਨਾਲੋਂ ਸੌਖਾ ਪਿੰਡ ਸੀ ਤੇ ਸਾਰੇ ਪਿੰਡਾਂ ਨਾਲੋਂ ਔਖਾ ਪਿੰਡ ਹੋ ਗਿਆ ਹੁਣ।
ਆਏ ਹਾਏ, ਦੁੱਖ ਬੜਾ ਆਉਂਦਾ ਹੋਣਾ।
ਦੁੱਖ ਤਾਂ ਹੁਣ ਹੁੰਦਾ ਹੀ ਹੈ, ਜਦ ਸਾਡੇ ਬਜ਼ੁਰਗ ਤਾਂ ਮਾਰੀ ਬਰੇਨੇ ਚ ਗਏ ਸਾਰੇ।
ਜ਼ਮੀਨ ਮਤਲਬ ਲੋਕ ਕੋਈ ਦੁਖੀ ਨਹੀਂ ਸੀ, ਮਤਲਬ ਵੀ ਐਡੀ ਗੱਲ ਨਹੀਂ ਸੀ, ਕੋਈ ਔਖਾ ਨਹੀਂ ਸੀਗਾ, ਮਤਲਬ ਵਧੀਆ ਪਿੰਡ ਸੀ।
ਹੂੰ
ਤੇ ਬਸ ਬਾਦਲ ਸਾਹਿਬ ਕੋਲ ਜਦੋਂ ਜਾਂਦੇ ਸੀ, ਉਹ ਕਹਿੰਦੇ ਤੁਹਾਨੂੰ ਐਂ ਲਾ ਲਓ ਸਾਹਿਬ ਬਹੁਤ ਕੀਮਤ ਦੇਵਾਂਗੇ ਅਸੀਂ, ਤੇ ਵੀ ਕਿੰਨੀ ਕੁ ਦੇਵੋਗੇ ਜੀ?
ਹੂੰ
ਕਹਿੰਦਾ ਜੀ ਆਹ ਕਮਰੇ 'ਚ ਬੈਠਿਆ, ਜੇ ਸਮਝ ਲਓ ਇਹਦਾ ਪੰਦਰਾਂ ਲੱਖ ਹੈ ਤਾਂ ਇਹਦਾ ਦੋ ਕਰੋੜ ਦੇਵਾਂਗੇ। ਬਸ ਐਂ ਜਿਵੇਂ ਬਹਾਨੇ ਜੇ ਮਾਰ ਕੇ ਸਾਨੂੰ ਮਤਲਬ ਤੋਰ ਦਿੰਦੇ ਸੀਗੇ।
ਬਦਲਾਅ ਤਾਂ ਹੁਣ ਤਾਂ ਬਿਮਾਰੀਆਂ ਹੁਣ ਤਾਂ ਬਿਮਾਰੀਆਂ ਹੀ ਲੱਗਦੀਆਂ, ਬਦਲਾਅ ਹੁਣ ਕਾਹਦਾ।
ਹੂੰ ਕਿਵੇਂ
ਕਿਉਂ ਕੁਛ refinary ਦੇ ਵਿੱਚ ਹੈ ਨਾ, refinary ਦੇ ਵਿੱਚ ਕੰਮ ਵੀ ਨਹੀਂ ਨਾ ਦਿੱਤਾ।
ਪਿੰਡ ਦੇ ਲੋਕਾਂ ਨੂੰ ਜ਼ਿਆਦਾ ਪਹਿਲ ਹੈ।
ਨਹੀਂ ਨਹੀਂ, ਕੋਈ ਵੀ ਪਿੰਡ ਨੇੜੇ ਦੇ ਨੇੜੇ ਦਿਆਂ ਨੂੰ ਤਾਂ ਰੱਖਦੇ ਹੀ ਨਹੀਂ refinary ਵਾਲੇ।
ਅੱਛਾ, ਠੀਕ ਹੈ,
ਹਾਂ, ਬਾਹਰ ਦੇ ਬੰਦਿਆਂ ਨੂੰ ਰੱਖਦੇ ਆ, ਦਿਹਾੜੀ ਹੈ refinary ਦੇ ਵਿੱਚ, ਦਿਹਾੜੀ
ਠੀਕ ਹੈ।
ਉਹ ਤਾਂ ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਲਓ, ਇੱਥੇ ਸਾਨੂੰ ਤੁਹਾਨੂੰ ਬੰਦਾ ਹੀ ਨਹੀਂ ਮਿਲੂਗਾ।
ਕਿਤੇ ਕਰ ਲਾ।
ਅੱਜ ਕੁਦਰਤੀ ਅਸੀਂ ਪਤਾ ਨਹੀਂ ਕਿਵੇਂ ਬੈਠੇ।
ਸਾਰੇ ਖੁਰਕ ਹੈ, ਸਾਰੇ ਸਰੀਰ ਤੇ ਹੋਈ ਪਈ ਹੈ।
ਅੱਛਾ, ਠੀਕ ਹੈ।
ਆਹ ਦੇਖੋ ਮੂੰਹ ਕਿਵੇਂ ਹੋਇਆ ਪਿਆ।
ਇਹਦਾ ਇਹਦਾ ਆਰਾਮ ਆਰਾਮ ਨਹੀਂ ਆਉਂਦਾ
ਇਹ ਇਹ ਕੈਂਪ ਕੁੰਪ ਨਹੀਂ ਲਾਉਂਦੇ ਜੀ? ਕਹਿੰਦੇ ਕੈਂਪ
ਲਾਉਂਦੇ ਜੀ ਕਿਹੜਾ ਦਵਾਈ ਹੈ, ਜਿਹੜੀ ਜਮਾ ਨਿਕੰਮੀ ਦਵਾਈ ਹੁੰਦੀ ਆ ਉਹ ਦੇ ਕੇ ਜਾਂਦੇ ਆ ਪਸ਼ੂਆਂ ਨੂੰ ਵੀ, ਉਹ ਦਿੰਦੇ ਤੇ ਸਾਨੂੰ ਵੀ ਇਹੋ ਹੀ ਲੈ ਕੇ ਜਾਂਦੇ ਜਿਹੜੀ ਜਮਾ ਨਿਕੰਮੀ ਦਵਾਈ ਹੈ। ਕੈਂਪ ਤਾਂ ਲਾ ਦਿੰਦੇ।
ਨਹੀਂ ਦਿੰਦੇ ਨਹੀਂ ਦਵਾਈ ਤਾਂ ਕੋਈ।
ਸੌ ਚੋਂ ਸੱਤਰ ਪਰਸੈਂਟ ਕੈਂਸਰ ਨਾਲ ਕੈਂਸਰ ਦੀ ਬਿਮਾਰੀ ਸੱਤਰ ਤੋਂ ਵੀ ਪਝੱਤਰ ਪਰਸੈਂਟ ਹੋ।
ਹੂੰ ਇਹ ਤੋਂ ਬਾਅਦ ਬਾਅਦ ਹੋਣ ਲੱਗੇ।
ਹਾਂ, ਉਹ ਤੋਂ ਬਾਅਦ ਬਾਅਦ ਜੀ ਹੁਣ ਜਾਈਏ ਕਿੱਥੇ ਜੀ, ਹੁਣ ਨਾ ਕੋਈ ਪੈਸਾ ਨਹੀਂ ਟਕਾ ਨਹੀਂ, ਜਿਹੜੇ ਸੀਗੇ ਉਹ ਲੱਗ ਗਏ।
ਨਾ ਆਂਢੀ ਗੁਆਂਢੀ ਰਿਹਾ, ਨਾ ਰਿਸ਼ਤੇਦਾਰ ਆਉਂਦੇ ਆ ਕੋਈ।
ਉਹ ਇੱਕੋ ਆਹ ਗਲੀਆਂ 'ਚ ਦੇਖ ਲਓ ਜੀ, ਐਸ ਤੇ ਇੱਕੋ ਹੀ ਆ ਮੇਰਾ ਬਾਈ ਹੈ, ਇੱਕੋ ਹੀ ਜਣਾ ਰਹਿ ਰਿਹਾ। ਲੋਹੇ ਦੇ ਟੋਕੜੇ ਵੱਜਿਆ ਕਿ ਘਰਾਂ 'ਚ ਸਾਰੇ ਪਸ਼ੂ ਖੋਲ੍ਹਤੇ ਸੀ ਅਸੀਂ ਤੇ ਸਾਰੇ ਜਣੇ ਨੇ, ਅਸੀਂ ਅੱਧਾ ਪਿੰਡ ਤਾਂ ਭੱਜ ਹੀ ਗਿਆ ਸੀ ਸਾਡਾ ਰਾਤ ਨੂੰ, ਅੱਗ ਲੱਗ ਗਈ ਸੀ ਬਹੁਤ।
ਅੱਛਾ ਅੱਛਾ ਓਏ ਅੱਛਾ।
ਬੈਠੇ ਬੈਠੇ ਦਸ ਦਸ ਜਣੇ ਤਾਸ਼ ਖੇਡੀ ਜਾਂਦੇ, ਦੋ ਦੋ ਤਿੰਨ ਪਾਰਟੀਆਂ।
ਹੂੰ
ਹੁਣ ਕੋਈ ਹੈ ਹੀ ਨਹੀਂ ਸੱਥੇ ਖੇਡੇ ਕੀ, ਨਾ ਕਿਤੇ ਬੁੜੇ ਦਾ ਕਿਸੇ ਦਾ ਜੀਅ ਲੱਗਦਾ।
ਜੀ ਨਹੀਂ ਲੱਗਦਾ।
ਬਹੁਤ ਘਰ ਸੀਗੇ।
ਹੂੰ, ਅੱਧੇ ਤੋਂ ਜ਼ਿਆਦਾ ਪਿੰਡ ਵਗ ਗਿਆ।
ਹਾਂ, ਘਰ ਤੋਂ ਪੰਜਾਹ ਜੀ ਬਸ ਪੰਜਾਹ ਚੋਂ ਅੱਜ ਵੀਹ ਕੁ ਰਹਿ ਗਏ ਮਸਾਂ।
ਹੂੰ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ K L fast news. ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਕਣਕਵਾਲ, ਜਿੱਥੇ ਗੁਰੂ ਗੋਬਿੰਦ ਸਿੰਘ refinary ਦੇ ਨਾਂ ਨਾਲ ਦੇਸ਼ ਦੇ ਵਿੱਚ ਕਾਫੀ ਮਸ਼ਹੂਰ ਹੈ। ਤੇ ਪਹਿਲਾਂ ਮੈਂ ਤੁਹਾਨੂੰ ਆਹ ਤਸਵੀਰ ਦਿਖਾ ਦਿਆਂ ਵੀ ਜਿਹੜੀ ਆਹ ਸੱਥ ਬਣੀ ਹੋਈ ਆ ਪੁਰਾਣੀ, ਪੁਰਾਣਾ ਖੂਹ ਵੀ ਬਣਿਆ ਤੇ ਖੂਹ ਵਾਲੀ ਸੱਥ ਵੱਜਦੀ ਹੈ ਇਹਦਾ ਨਾਮ। ਤੇ ਕਿਸੇ ਟਾਈਮ ਕਹਿੰਦੇ ਵੀ ਬਹੁਤ ਵਧੀਆ ਇੱਥੇ ਰੌਣਕ ਲੱਗੀ ਹੁੰਦੀ ਸੀਗੀ। ਬਜ਼ੁਰਗ ਇੱਥੇ ਨੇੜੇ ਤੇੜੇ, ਮੇਨ ਪਿੰਡ ਦਾ ਮੁੱਢ ਆਹੀ ਸੀ ਤੇ ਇੱਥੇ ਬੈਠ ਕੇ ਅ, ਪਿੰਡ ਦੇ ਬਾਬੇ ਆ, ਬਜ਼ੁਰਗਾਂ ਦੇ ਨਾਲ ਨਾਲ ਨੌਜਵਾਨ ਹੈ, ਇੱਥੇ ਪਿੰਡ ਦੀਆਂ ਗੱਲਾਂ ਕਰਦੇ, ਇੱਥੇ ਤਾਸ਼ ਖੇਡ ਕੇ ਆਪਣਾ ਟਾਈਮ ਪਾਸ ਕਰਦੇ ਸੀ। ਤੇ ਕਾਫੀ ਵੱਡਾ ਤੇ ਖੁਸ਼ਹਾਲ ਪਿੰਡ ਅ, ਸੀ। ਤੇ ਪਰ ਅ, ਦੋ ਹਜ਼ਾਰ ਦੇ ਨੇੜੇ ਤੇੜੇ ਆ ਜਦੋਂ refinary ਵਾਸਤੇ ਇੱਥੇ ਜ਼ਮੀਨ ਐਕਵਾਇਰ ਕੀਤੀ, ਜ਼ਿਆਦਾਤਰ ਸ਼ਾਇਦ ਰੇਗਿਸਤਾਨ ਟਾਈਪ ਦੀ ਕੁਛ ਜ਼ਮੀਨ ਜ਼ਿਆਦਾ ਸੀ, ਉਪਜਾਊ ਜ਼ਿਆਦਾ ਨਹੀਂ ਸੀ, ਕਹਿਣ ਦਾ ਮਤਲਬ ਇਹ ਹੈ। ਅਤੇ ਪਰ ਖੁਸ਼ਹਾਲ ਸੀਗੇ ਲੋਕ। ਅਤੇ ਉਦੋਂ ਬਾਅਦ refinary ਆਈ ਅਤੇ refinary ਬਣਨ ਤੋਂ ਬਾਅਦ ਜਿਹੜਾ ਆਹ ਹਾਲਾਤ ਤੁਸੀਂ ਇੰਨਾ ਕੁ ਦੇਖ ਸਕਦੇ ਹੋ ਕਿ ਲੋਕ ਹੈ ਜਿਹੜੇ ਉਹ ਬਹੁਤ ਸਾਰੇ ਚਲੇ ਗਏ, ਪਰ ਕੁਛ ਲੋਕ ਹੈ ਜਿਹੜੇ ਉਹ ਬੈਠੇ ਆ। ਜ਼ਮੀਨਾਂ ਥੋੜ੍ਹੀਆਂ ਜਿੰਨੀਆਂ ਵੀ ਹੈ। ਆਪਾਂ ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਨਾਲ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਬਾਈ ਤੁਹਾਡਾ?
ਸਤਿ ਸ਼੍ਰੀ ਅਕਾਲ। ਜਗਦੀਪ ਸਿੰਘ।
ਜਗਦੀਪ ਸਿੰਘ ਜੀ, ਥੋੜ੍ਹਾ ਜਿਹਾ ਸਾਨੂੰ ਸ਼ੁਰੂਆਤ 'ਚ ਦੱਸਿਓ ਵੀ ਉੱਨੀ ਸੌ ਅਠਾਨਵੇਂ ਨੜਿਨਵੇਂ 'ਚ ਕਦੋਂ ਦੀ ਜਿਹੜੀ ਸ਼ੁਰੂਆਤ ਹੋਈ ਹੈ refinary?
ਇਹਦੀ ਸ਼ੁਰੂਆਤ ਤਾਂ ਜੀ ਉੱਨੀ ਸੌ ਛਿਆਨਵੇਂ ਦੇ ਸੱਤਵੇਂ ਮਹੀਨੇ ਤੋਂ ਨੋਟਿਸ ਆਉਣੇ ਸ਼ੁਰੂ ਹੋ ਗਏ ਸੀਗੇ।
ਹੂੰ ਹੂੰ
ਫਿਰ ਸਤਾਨਵੇਂ 'ਚ ਇੱਕਦਮ ਹੀ ਨੋਟਿਸ ਕਰਕੇ ਇਹਨਾਂ ਨੇ ਸਾਰੇ ਜਿਹੜੇ ਪੂਰੇ ਕਰਦੇ ਸੀ ਦਵਾ ਦਾ ਪੂਰੇ ਕਰਕੇ, ਤੇ ਉੱਨੀ ਸੌ ਸਤਾਨਵੇਂ ਦੇ ਬਾਰ੍ਹਵੇਂ ਮਹੀਨੇ 'ਚ ਇਹਨਾਂ ਨੇ ਪੈਸੇ ਦੇਣੇ ਸ਼ੁਰੂ ਕਰਤੇ ਸੀ।
ਹੂੰ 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 ਤੇ ਸ਼ੁਰੂਆਤ 'ਚ ਫਿਰ ਕਿਵੇਂ ਜੇ ਲੱਗਿਆ ਤੁਹਾਨੂੰ ਵੀ ਜ਼ਮੀਨਾਂ ਕਿਸ ਤਰ੍ਹਾਂ ਦੀਆਂ ਸੀ ਇੱਥੇ?
ਹਾਂਜੀ। ਜ਼ਮੀਨ ਮਤਲਬ ਲੋਕ ਕੋਈ ਦੁਖੀ ਨਹੀਂ ਸੀ, ਮਤਲਬ ਵੀ ਐਡੀ ਗੱਲ ਨਹੀਂ ਸੀ, ਕੋਈ ਔਖਾ ਨਹੀਂ ਸੀਗਾ, ਮਤਲਬ ਵਧੀਆ ਪਿੰਡ ਸੀ।
ਹੂੰ
ਕਿਉਂ ਸਾਡੇ ਮੁਲਾਜ਼ਮ ਬਹੁਤ ਜ਼ਿਆਦਾ ਸੀਗੇ, ਪੜ੍ਹਿਆ ਲਿਖਿਆ ਪਿੰਡ ਸੀ, ਫੌਜ ਪਹਿਲਾਂ ਫੌਜੀ ਬਹੁਤ ਜ਼ਿਆਦਾ ਸੀ ਅਤੇ ਸਾਰਾ ਪਿੰਡ ਪੜ੍ਹਿਆ ਲਿਖਿਆ ਸੀ, ਮੁਲਾਜ਼ਮ ਬਹੁਤ ਜ਼ਿਆਦਾ ਸੀ।
ਠੀਕ ਹੈ। ਠੀਕ ਹੈ।
ਸਾਡੀ ਕੋਈ ਪਿੰਡ 'ਚ ਐਡੀ ਤਕਲੀਫ ਨਹੀਂ ਸੀ ਕਿਸੇ ਨੂੰ ਕੋਈ ਵੀ ਅੱਜ ਕੋਈ ਔਖਾ ਹੋ ਕੇ ਵੀ ਬਰਾਨੀ ਹੈ ਜੀ ਵੇਚੀ ਜਾਂਦਾ ਜਾਂ ਉਹ ਕਰੀ ਜਾਂਦਾ, ਕੋਈ ਨਾ ਕਦੇ ਕਿੱਲਾ ਵਿਕਦਾ ਨਹੀਂ ਸੀ।
ਹੂੰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਹੂੰ
ਲਵੇ ਲਵੇ ਪਿੰਡਾਂ ਦਾ ਸਾਰਿਆਂ ਨੂੰ ਸੁੱਖ।
ਅਤੇ ਹਾਲਾਂਕਿ ਸਾਡੇ ਪਿੰਡ ਕੋਲੇ ਗਿਆਨੇ ਦੀ, ਫੁੱਲੋ ਦੀ ਜ਼ਮੀਨ ਬੈ ਹੈ, ਬਾਕੀ ਦੇਸੂ ਦੀ ਵੀ ਹੈਗੀ ਹੈ।
ਹੂੰ ਠੀਕ ਹੈ। ਹੂੰ ਹੂੰ ਹੂੰ
ਵੀ ਪਹਿਲਾਂ ਵਾਲੀ ਮਾੜਾ ਇੰਨੀ ਨਹੀਂ ਤਕਲੀਫ ਨਹੀਂ ਸੀ ਕਿਸੇ ਨੂੰ ਕੋਈ ਐਡੀ, ਮਤਲਬ ਵੀ ਉਹ ਬਸ ਬਰਾਨੀ ਬਰਾਨੀ ਕਹੀ ਜਾਂਦੇ ਸੀਗੇ, ਪਰ ਐਡੀ ਬਰਾਨੀ ਵਾਲੀ ਗੱਲ ਵੀ ਨਹੀਂ ਸੀ।
ਅੱਛਾ ਅੱਛਾ
ਚਾਰ ਪੰਜ ਮੋਘੇ ਪੈਂਦੇ ਸੀਗੇ।
ਠੀਕ ਹੈ। ਠੀਕ ਹੈ।
ਹਾਂ, ਮਤਲਬ ਥੋੜ੍ਹਾ ਜਿਹਾ ਟੇਲ ਦੀ ਪ੍ਰੋਬਲਮ ਸੀ, ਜ਼ਮੀਨ ਚੰਗੀ ਹੈ ਟੇਲ 'ਤੇ, ਟੇਲ 'ਤੇ ਪਾਣੀ ਘੱਟ ਆਉਂਦਾ ਸੀ, ਉੱਥੇ ਥੋੜ੍ਹੀ ਜਿਹਾ ਲੱਗਦਾ ਸੀ ਅਗਲੇ ਨੂੰ ਵੀ ਯਾਰ ਬਰਾਨੀ ਪਈ ਐ ਜੇ ਹੈ ਵੋ ਹੈ।
ਠੀਕ ਹੈ। ਕੁੱਲ ਮਿਲਾ ਕੇ ਲੋਕ ਸੌਖੇ ਸੀਗੇ।
ਬਹੁਤ ਜ਼ਿਆਦਾ ਸੌਖੇ ਸੀਗੇ।
ਤੇ ਜਦੋਂ ਇਹ ਸਾਰਾ ਤਾਮਝਾਮ ਸ਼ੁਰੂ ਹੋਇਆ, ਅਕਵਾਇਰ ਹੋਣ ਲੱਗਿਆ, ਉਦੋਂ ਲੋਕਾਂ ਦਾ ਫਿਰ ਕਿਸ ਤਰ੍ਹਾਂ ਦਾ ਪ੍ਰਤੀਕਿਰਿਆ ਸੀ?
ਬਹੁਤ ਭਕਾਈ ਕਰੀ ਜੀ, ਮੈਂ ਆਪ ਖੁਦ ਗਿਆ, ਮੈਂ ਅਸੀਂ ਬਾਦਲ ਸਾਹਿਬ ਨੂੰ ਵੀ ਮਿਲੇ ਬਹੁਤ ਵਾਰੀ, ਹਾਂ ਬਹੁਤ ਬਹੁਤ ਜ਼ਿਆਦਾ ਕਿਹਾ।
ਵਿਰੋਧ ਕਰਿਆ ਸੀਗਾ ਵੀ ਨਹੀਂ ਲੱਗਣੀ ਚਾਹੀਦੀ। ਹੂੰ
ਅਤੇ ਬਸ ਬਾਦਲ ਸਾਹਿਬ ਕੋਲ ਜਦੋਂ ਜਾਂਦੇ ਸੀ ਉਹ ਕਹਿੰਦੇ ਤੁਹਾਨੂੰ ਐਂ ਲਾ ਲਓ ਸਾਹਿਬ ਬਹੁਤ ਕੀਮਤ ਦੇਵਾਂਗੇ ਅਸੀਂ, ਅਤੇ ਵੀ ਕਿੰਨੀ ਕੁ ਦਿਓਗੇ ਜੀ?
ਹੂੰ
ਕਹਿੰਦਾ ਜੀ ਆਹ ਕਮਰੇ 'ਚ ਬੈਠਿਆ, ਜੇ ਸਮਝ ਲਓ ਇਹਦਾ ਪੰਦਰਾਂ ਲੱਖ ਹੈ ਤਾਂ ਇਹਦਾ ਦੋ ਕਰੋੜ ਦੇਵਾਂਗੇ। ਬਸ ਐਂ ਜਿਵੇਂ ਬਹਾਨੇ ਜੇ ਮਾਰ ਕੇ ਸਾਨੂੰ ਮਤਲਬ ਤੋਰ ਦਿੰਦੇ ਸੀਗੇ।
ਅੱਛਾ, ਜਦੋਂ ਤੁਹਾਨੂੰ ਦੇਖੋ ਐਵੇਂ ਆ ਵੀ ਆਪਾਂ ਸਿੱਧੀ ਜਿਹੀ ਗੱਲ ਹੈ ਵੀ ਜਿਵੇਂ ਜਿਵੇਂ ਉਹਨੇ ਦੱਸਿਆ ਬਾਦਲ ਸਾਹਿਬ ਕਹਿੰਦੇ ਤੁਸੀਂ ਵੀ ਇੰਨਾ ਪੈਸਾ, ਤੇ ਫਿਰ ਲੋਕਾਂ ਦਾ ਕੋਈ ਵਿਚਾਰ ਜਾਂ ਐਂ ਬਦਲਿਆ ਵੀ ਆਪਾਂ ਨੂੰ ਇੰਨੇ ਕਰੋੜਾਂ ਰੁਪਏ ਮਿਲ ਜਾਣਗੇ ਕੋਈ?
ਵੀ ਹੂੰ ਹਾਂ ਹੋਇਆ ਵਿੱਚੋਂ ਤਾਂ ਇਹੋ ਜਿਹੇ ਲੋਕ ਸੀ ਜਿਹੜੇ ਇੱਥੋਂ ਘਰੋਂ ਛੱਡ ਕੇ ਚਲੇ ਗਏ ਸੀ, ਉਹ ਤਾਂ ਕਹਿੰਦੇ ਸਾਨੂੰ ਲੱਖ ਹੀ ਮਿਲ ਜੇ ਕਿੱਲੇ ਦਾ ਵੀ ਬਰਾਨੀ, ਅਤੇ ਸਾਨੂੰ ਐਂ ਸੀ ਵੀ ਸਾਨੂੰ ਪੰਜ ਛੇ ਲੱਖ ਤਾਂ ਘੱਟੋ ਘੱਟ ਮਿਲੇ ਵੀ ਜੇ ਕਿ ਅਸੀਂ ਕੋਈ ਕਿਤੇ ਦੋ ਕਿੱਲੇ ਖਰੀਦ ਤਾਂ ਸਕੀਏ।
ਹੂੰ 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 ਹੂੰ
ਹਾਂ, ਹੁਣ ਤੁਸੀਂ ਐਂ ਲਾ ਲਓ ਸਾਹਿਬ ਵੀ ਸਾਡੇ ਪਿੰਡ ਦੀ ਉਦੋਂ ਬਾਰਾਂ ਸੌ ਛਿਆਨਵੇਂ ਕਿੱਲੇ ਆਈ ਸੀ
ਹੂੰ
ਸਾਰੀ ਟੋਟਲ, ਇਹਨਾਂ ਨੇ ਮਤਲਬ ਉੱਨੀ ਸੌ ਛਿਆਨਵੇਂ ਕਿੱਲੇ ਇਕੱਠੇ ਕਰੇ ਕਰੇ ਸੀਗੇ। ਤੇਰਾਂ ਸੌ ਕਿੱਲਾ ਸਾਡੇ ਪਿੰਡ ਦਾ ਇਕੱਲੇ ਦਾ ਆ ਗਿਆ ਸੀ, ਚਾਰ ਸੌ ਛੇ ਕਿੱਲੇ ਰਾਮਸਰੇ ਦੇ ਆਏ ਸੀ ਅਤੇ ਦੋ ਸੌ ਚੁਰਾਨਵੇਂ ਕਿੱਲੇ ਫੁੱਲੋ ਖਾਰੀ ਦੇ ਆਏ ਸੀ।
ਹੂੰ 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 ਠੀਕ ਹੈ।
ਅਤੇ ਫੁੱਲੋ ਖਾਰੀ ਦੀ ਜਮਾਂ ਨਿਹਾਇਤ ਬਰਾਨੀ ਜ਼ਮੀਨ ਸੀ ਉਹ ਜਿਹੜੀ ਆਈ ਸੀ, ਰਾਮਸਰੇ ਦੀ ਕੁਛ ਠੀਕ ਸੀ, ਸਾਡੀ ਰਾਮਸਰੇ ਹੱਦ ਨਾਲ ਹੀ ਲੱਗਦੀ ਸੀ।
ਹੂੰ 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 ਠੀਕ ਹੈ।
ਤੇ ਉਹਨਾਂ ਨੇ ਮਤਲਬ ਵੀ ਵਿਰੋਧ ਤਾਂ ਕਰਦੇ ਹੀ ਸਾਰਿਆਂ ਨੇ ਕਰਦੇ ਸੀ ਤਕਰੀਬਨ, ਵੀ ਐਂ ਸੀ ਵੀ ਉੱਥੇ ਲਹਿਰਾ ਮੁਹੱਬਤ ਪੰਜਾਹ ਕੁ ਹਜ਼ਾਰ ਰੁਪਇਆ ਕਿੱਲੇ ਦਾ ਦਿੱਤਾ ਸੀ ਤੇ ਉਹ ਲੋਕ ਖਤਮ ਹੋ ਗਏ ਵਿਚਾਰੇ।
ਠੀਕ ਹੈ, ਦਿਖਦਾ ਸੀ ਤੁਹਾਨੂੰ।
ਤੇ ਸਾਨੂੰ ਦਿਖਦਾ ਸੀਗਾ ਵੀ ਸ਼ਾਇਦ ਸਾਨੂੰ ਵੀ ਖਤਮ ਕਰਨਾ ਇਹਨਾਂ ਨੇ।
ਤੇ ਹੁਣ ਵੀਹ ਪੱਚੀ ਸਾਲ ਅ, ਦੇ ਨੇੜੇ ਹੀ ਹੋ ਗਿਆ, ਤੇ ਕੀ ਉਹ ਕਿੰਨਾ ਕੀ ਫਰਕ ਲੱਗਦਾ, ਕੀ ਦੁੱਖ ਤਕਲੀਫਾਂ ਲੱਗਦਾ?
ਹੂੰ। ਤੇਰਾਂ ਸੌ ਕਿੱਲੇ ਤੋਂ ਹੁਣ ਸਾਡੇ ਦੋ ਸੌ ਕਿੱਲਾ ਹੁਣ ਵੀ ਲੈ ਲਿਆ, ਡੇਢ ਪੌਣੇ ਦੋ ਸੌ ਕਿੱਲਾ।
ਹੂੰ।
ਪਰ ਵੀ ਮਤਲਬ ਇਹ ਨਹੀਂ ਵੀ ਉਹ ਉੱਥੇ ਜਾ ਕੇ ਵੀ ਇੱਕ ਜਿਹਦੇ ਪੰਜ ਕਿੱਲੇ ਆਏ ਆ ਉਹਨੇ ਪੰਜ ਹੀ ਬਣ ਗਏ ਹੋਣਗੇ, ਮਤਲਬ ਤਿੰਨ ਚ ਰਹਿ ਗਿਆ, ਦੋ ਚ ਅਗਲੇ ਦੇ ਘਰ ਵੀ ਬਣ ਗਏ ਕੁਝ, ਹਾਂ ਘਟੀ।
ਹੂੰ। ਘਟਿਆ।
ਮਤਲਬ ਵੀ ਜਿਹੜਾ ਸਾਡਾ ਜਿਹੜਾ ਪਹਿਲਾਂ ਤੇਰਾਂ ਸੌ ਕਿੱਲਾ ਆਇਆ ਸੀ ਉਹਦੇ ਚੋਂ ਛੇ ਸੌ ਕਿੱਲੇ ਖਰੀਦੀ ਗਈ ਸੀ, ਸੱਤ ਸੌ ਕਿੱਲਾ ਖਤਮ ਹੋ ਗਿਆ।
ਹੂੰ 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 ਠੀਕ ਹੈ। ਆਂਢ ਗੁਆਂਢ ਹਰੇਕ ਘਰ ਇਹੋ ਜਿਹੇ ਹੋਣਗੇ ਵੀ ਇੱਕ ਘਰੇ ਰਹਿੰਦੇ ਆ ਤੇ ਦੋ ਚਾਰ ਖਾਲੀ ਪਏ ਆ, ਇਸ ਤਰ੍ਹਾਂ ਦਾ ਹੈਗਾ।
ਉਹ ਤਾਂ ਤੁਸੀਂ ਜਦੋਂ ਮਰਜ਼ੀ ਜਾ ਕੇ ਦੇਖ ਲਓ, ਇੱਥੇ ਸਾਨੂੰ ਤੁਹਾਨੂੰ ਬੰਦਾ ਹੀ ਨਹੀਂ ਮਿਲੂਗਾ। ਅੱਜ ਕੁਦਰਤੀ ਅਸੀਂ ਪਤਾ ਨਹੀਂ ਕਿਵੇਂ ਬੈਠੇ ਸੀ।
ਹੂੰ, ਬਿਲਕੁਲ। ਕਹਿੰਦੇ ਵੀ ਕਿਸੇ ਟਾਈਮ ਵਧੀਆ ਰੌਣਕ ਮੇਲਾ ਹੁੰਦਾ ਸੀ, ਪਰ ਵੱਡੇ ਵੱਡੇ ਰਾਜਨੀਤਿਕ ਅ, ਲੋਕਾਂ ਨੇ ਲਾਲਚ ਦਿਖਾਏ ਵੀ ਜਿਹੜੇ ਲੱਖ ਰੁਪਈਏ ਦਾ ਤੁਹਾਨੂੰ ਕਰੋੜ ਵੀ ਮਿਲ ਜਾਊਗਾ। ਹਰੇਕ ਬੰਦੇ ਨੂੰ ਹੁੰਦਾ ਹੀ ਹੈ ਵੀ ਜਿਹੜੇ ਕੌਡੀਆਂ ਦੇ ਭਾਅ ਦੀ ਕੀਮਤ ਤੋਂ ਜੇ ਲੱਖਾਂ ਕਰੋੜਾਂ ਮਿਲ ਜੇ ਤਾਂ ਚਲੋ, ਭਾਵੇਂ ਜੇ ਦੋ ਚਾਰ ਲੱਖ ਸੀ ਤੇ ਉਹਨਾਂ ਨੂੰ ਕਰੋੜਾਂ ਦੇ ਹਿਸਾਬ ਨਾਲ ਮਿਲਿਆ, ਤੇ ਅ, ਪਰ ਸਰਕਾਰ ਦੇ ਅੱਗੇ ਕੋਈ ਜ਼ੋਰ ਵੀ ਨਹੀਂ ਚੱਲਿਆ। ਤੇ ਅ, ਹੋਰ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਜਸਵਿੰਦਰ ਸਿੰਘ।
ਅੱਛਾ ਅੰਕਲ ਜੀ, ਅ, ਤੁਹਾਨੂੰ ਵੀ ਕਾਫੀ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ, ਤੇ ਕੀ ਬਦਲਾਵ ਕਿੰਨਾ ਕੁ ਕੀ ਲੱਗਦਾ ਹੈਗਾ?
ਬਦਲਾਅ ਤਾਂ ਹੁਣ ਤਾਂ ਬਿਮਾਰੀਆਂ ਹੁਣ ਤਾਂ ਬਿਮਾਰੀਆਂ ਹੀ ਲੱਗਦੀਆਂ, ਬਦਲਾਅ ਹੁਣ ਕਾਹਦਾ ਹੈ?
ਹੂੰ, ਕਿਵੇਂ? ਲ-
ਕਿਉਂ ਕੁਛ refinary ਦੇ ਵਿੱਚ ਹੈ ਨਾ, refinary ਦੇ ਵਿੱਚ ਕੰਮ ਵੀ ਨਹੀਂ ਨਾ ਦਿੱਤਾ।
ਅੱਛਾ।
ਮੁਲਾਜ਼ਮ ਮੁੰਡੇ ਜੇ ਮੁਲਾਜ਼ਮ ਮੁਲੂਜ਼ਮ ਰੱਖੇ ਜਾਂਦੇ ਫਿਰ ਵੀ ਥੋੜ੍ਹੇ ਜਿਹਾ ਹੋ ਜਾਂਦਾ, ਦਿਹਾੜੀ ਹੈ।
ਨਾਲੇ ਕਹਿੰਦੇ ਨਾਲੇ ਕਹਿੰਦੇ ਸੀ ਪਿੰਡ ਦੇ ਲੋਕਾਂ ਨੂੰ ਜ਼ਿਆਦਾ ਪਹਿਲ ਹੈ।
ਨਹੀਂ ਨਹੀਂ, ਕੋਈ ਵੀ ਪਿੰਡ ਨੇੜੇ ਦੇ ਨੇੜੇ ਦਿਆਂ ਨੂੰ ਤਾਂ ਰੱਖਦੇ ਹੀ ਨਹੀਂ refinary ਵਾਲੇ।
ਅੱਛਾ, ਠੀਕ ਹੈ।
ਹਾਂ, ਬਾਹਰ ਦੇ ਬੰਦਿਆਂ ਨੂੰ ਰੱਖਦੇ ਆ, ਦਿਹਾੜੀ ਹੈ refinary ਦੇ ਵਿੱਚ, ਦਿਹਾੜੀ ਕਿਤੇ ਹੀ ਕਰ ਲਾ, ਦਿਹਾੜੀ ਤਾਂ ਚਾਹੇ ਸ਼ਹਿਰ 'ਚ ਜਾ ਕੇ ਕਰ ਲਾ।
ਠੀਕ ਹੈ। ਠੀਕ ਹੈ।
ਚਾਰ ਸੌ ਰੁਪਈਆ ਸ਼ਹਿਰ 'ਚ ਵੀ ਦਿਹਾੜੀ ਮਿਲੀ ਜਾਂਦੀ ਹੈ, ਹੈਂ, ਤਿੰਨ ਚਾਰ ਸੌ refinary ਵਾਲੇ ਦਿੰਦੇ ਦਿਹਾੜੀ।
ਸਹੀ ਗੱਲ ਹੈ। ਸਹੀ।
ਦਿਹਾੜੀ ਹੈ, ਕੋਈ ਕਿਸੇ ਮੁੰਡੇ ਨੂੰ ਕੋਈ ਐਂ ਨਹੀਂ ਵੀ ਪੜ੍ਹਾਈ ਦੇ ਤੌਰ 'ਤੇ ਕਿਸੇ ਨੂੰ ਜੋਬ ਮਿਲਦੀ ਹੈ।
ਠੀਕ ਹੈ। ਅੱਛਾ।
ਦਿਹਾੜੀ ਤਾਂ ਹੁਣ ਆਉਂਦੀ ਆ, ਤੁਹਾਡੇ ਬੁੜਿਆਂ ਦੇ ਵੀ ਦੇਖ ਕਿੰਨੇ ਆਉਂਦੇ ਆ ਬੰਦੇ, ਵਾਧੂ ਆਉਂਦੇ ਨੇ, ਉਹ ਤਾਂ ਦਿਹਾੜੀ ਹੈ, ਕੋ- ਕੋਈ ਨਹੀਂ।
ਵਾਧੂ ਪਿੰਡਾਂ ਦੇ ਆਉਂਦੇ ਆ। ਹੂੰ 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 ਠੀਕ ਹੈ।
ਔਰ ਕਿਸੇ ਨੂੰ ਐਂ ਨਹੀਂ ਵੀ ਕਿਸੇ ਮੁਲਾਜ਼ਮ ਨੂੰ ਪੜ੍ਹਾਈ ਦੇ ਤੌਰ 'ਤੇ ਮੁੰਡੇ ਨੂੰ ਮੁਲਾਜ਼ਮ ਰੱਖਿਆ ਹੋਵੇ, ਜਾਂ ਜਿਹੜੇ ਪਿੰਡਾਂ ਦੀ ਜ਼ਮੀਨ ਆਈ ਆ ਕੋਈ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਰੱਖਿਆ ਹੋਵੇ।
ਅੱਛਾ।
ਠੀਕ ਹੈ, ਦਿਹਾੜੀ ਹੈ, ਦਿਹਾੜੀ ਕਰੀ ਜਾਂਦੇ ਆ, ਟਾਈਮ ਪਾਸ ਕਰਨਾ, ਟਾਈਮ ਤਾਂ ਪਾਸ ਕਰਨਾ ਹੀ ਹੈ ਫਿਰ ਦਿਹਾੜੀ ਕਰ ਕਰ।
ਕੁੱਲ ਕਿੰਨੀ ਕੁ ਜ਼ਮੀਨ ਸੀ? ਦੋ ਹਜ਼ਾਰ ਦੇ ਕਰੀਬ ਤਾਂ ਤੁਸੀਂ ਦੱਸਦੇ ਹੋ ਵੀ ਐਕਵਾਇਰ ਹੋ ਗਈ।
ਸਭ ਤੋਂ ਸਾਰੇ ਪਿੰਡਾਂ ਨਾਲੋਂ ਸੌਖਾ ਪਿੰਡ ਸੀ ਤੇ ਸਾਰੇ ਪਿੰਡਾਂ ਨਾਲੋਂ ਔਖਾ ਪਿੰਡ ਹੋ ਗਿਆ।
ਆਏ ਹਾਏ, ਦੁੱਖ ਬੜਾ ਆਉਂਦਾ ਹੋਣਾ।
ਦੁੱਖ ਤਾਂ ਹੁਣ ਆਉਂਦਾ ਹੀ ਹੈ, ਜਾਂ ਸਾਡੇ ਬਜ਼ੁਰਗ ਤਾਂ ਮਾਰੀ ਬਰੇਮੇ ਚ ਗਏ ਸਾਰੇ।
ਇਹ ਦੇਖੋ ਆਹ ਸਾਡੇ ਨਾ ਸਾਰੇ ਖੁਰਕ ਹੋਈ ਪਈ ਹੈ।
ਹਾਂ, ਆਹ
ਹਾਂਜੀ, ਇੱਕ ਮਿੰਟ ਅੰਕਲ ਜੀ।
ਆਹ ਦੇਖੋ ਸਾਰੇ ਖੁਰਕ ਹੈ, ਸਾਰੇ ਸਰੀਰ ਤੇ ਹੋਈ ਪਈ ਹੈ।
ਹਾਂਜੀ। ਅੱਛਾ। ਠੀਕ ਹੈ।
ਆਹ ਦੇਖੋ ਮੂੰਹ ਕਿਵੇਂ ਹੋਇਆ ਪਿਆ।
ਇਹਦਾ ਇਹਦਾ ਰਾਮ ਰਾਮ ਨਹੀਂ ਆਉਂਦਾ
ਇਹ ਕੈਂਪ ਕੰਪ ਨਹੀਂ ਲਾਉਂਦੇ ਜੀ ਕਹਿੰਦੇ ਕੈਂਪ?
ਲਾਉਂਦੇ ਜੀ ਕਿਹੜਾ ਦਵਾਈ ਹੈ, ਜਿਹੜੀ ਜਮਾ ਨਿਕੰਮੀ ਦਵਾਈ ਹੁੰਦੀ ਆ ਉਹ ਦੇ ਕੇ ਜਾਂਦੇ ਆ ਪਸ਼ੂਆਂ ਨੂੰ ਵੀ, ਉਹ ਦਿੰਦੇ ਤੇ ਸਾਨੂੰ ਵੀ ਇਹੋ ਹੀ ਦੇ ਕੇ ਜਾਂਦੇ ਜਿਹੜੀ ਜਮਾ ਨਿਕੰਮੀ ਦਵਾਈ ਹੈ। ਕੈਂਪ ਤਾਂ ਲਾ ਦਿੰਦੇ
ਨਹੀਂ ਦਿੰਦੇ ਨਹੀਂ ਦਵਾਈ ਤਾਂ ਕੋਈ। ਮੈਂ ਬਹੁਤ ਵਾਰੀ ਮੇਰਾ
ਬਈ, ਕੰਪਨੀ ਦੀ ਦਵਾਈ ਨਹੀਂ
ਅੱਛਾ।
ਕੱਲੇ ਮੇਰਾ ਮੇਰਾ ਕੱਲੇ ਕੱਲੇ ਦਾ ਲਿਸਟ, ਮੇਰਾ ਕੱਲੇ ਬੰਦੇ ਦਾ ਲਿਸਟ
ਵਿਕੀ ਤੇ ਦਵਾਈ ਲੈਂਦੇ ਆ ਇਹ।
ਸਾਡੇ ਸਾਰਿਆਂ ਦੇ ਐਂ ਹੋਇਆ ਪਿਆ, ਦਿ- ਦਿਖਦਾ ਨਹੀਂ ਮੈਨੂੰ। ਸੱਠ ਸਾਲ ਦੀ ਉਮਰ ਹੈਗੀ, ਸੱਠ ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ?
ਹਾਂਜੀ ਹਾਂਜੀ।
ਦੋ ਵਾਰ ਆਹ ਇਹਦਾ ਵੀ ਆਪਰੇਸ਼ਨ ਕਰਾ ਲਿਆ, ਹੁਣ ਇਹਦਾ ਕਰਾਉਣਾ।
ਆਹ ਦੇਖ, ਨੇੜੇ ਹੋ ਕੇ ਦੇਖ ਲੈ ਭਾਵੇਂ ਕੈਮਰੇ ਨਾਲ, ਆਹ ਦੇਖ,
ਹਾਂ ਹਾਂ।
ਤੁਸੀਂ ਐਂ ਦੇਖੋ ਆਹ ਸਾਰੇ ਆ ਦੇਖੋ ਕਿੰਨੇ
ਹਟਦੀ ਨਹੀਂ ਹੈ, ਕੋਈ ਦਵਾਈ ਨਾਲ ਨਹੀਂ ਹਟਦੀ।
ਅੱਛਾ।
ਐਂ ਸਾਰੇ ਹੋਈਆਂ ਪਈਆਂ।
ਕਿੰਨਾ ਹੀ ਉਹ ਪਤਾ।
ਮਤਲਬ ਜਿਹੜੇ ਤੁਹਾਡਾ ਕਹਿਣਾ ਮਤਲਬ ਹਰੇਕ ਘਰੇ ਬਿਮਾਰੀ ਹੈ।
ਬਿਮਾਰੀ ਹੈ ਜੀ ਸਾਡੇ, ਮੇਰੀ ਨੂੰਹ ਨੂੰ ਕੈਂਸਰ ਹੈ ਜੀ, ਪੈਂਤੀ ਸਾਲ ਦੀ ਆ, ਉਹਨੂੰ ਕੈਂਸਰ ਹੋ ਗਿਆ।
ਬਿਮਾਰੀ ਆ ਬਈ, ਜਿਹੜੇ ਜਿਹੜਾ ਬਿਮਾਰੀ ਦੀ ਲਪੇਟ 'ਚ ਆ ਗਿਆ ਬਸ ਉਹ ਅਖੀਰ ਨੂੰ।
ਫੇਫੜਿਆਂ ਦਾ ਕੈਂਸਰ ਹੋ ਗਿਆ ਜੀ, ਨਾਲੇ ਆਪਣਾ
ਦੱਸੋ ਹੁਣ ਕੀ ਕਰੀਏ, ਕਿਸੇ ਪਾਸੇ ਜਾਣ ਨਹੀਂ
ਹੂੰ।
ਆਪਣਾ ਕਾਰਨ ਹਵਾ ਦੀ ਪ੍ਰਦੂਸ਼ਣ ਨਾਲ ਹੀ ਫੇਫੜਿਆਂ ਦਾ ਕੈਂਸਰ
ਜੋਗਰੇ।
ਸੁਣਨ ਵਾਲਾ ਕੋਈ ਨਹੀਂ।
ਨਾ।
ਉਹ ਕੋਈ ਨਹੀਂ ਜੀ ਸੁਣਦਾ, ਐਵੇਂ ਸਰਕਾਰਾਂ ਦਾ ਤਾਂ ਐਵੇਂ ਵਾਧੂ ਆ ਵੀ ਕੋਈ ਸੁਣਨ ਵਾਲਾ ਕੋਈ ਹੈ ਹੀ ਨਹੀਂ।
ਇਹ ਤਾਂ ਇਹ ਤਾਂ ਇਹਨਾਂ ਨੂੰ ਤਾਂ ਕਦੋਂ ਪੁੱਛ ਕੇ ਦੇਖ ਲਓ, ਜਦੋਂ ਤੱਕ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ ਉਦੋਂ ਤਾਂ ਕਹਿੰਦੇ ਪ੍ਰਦੂਸ਼ਣ ਹੈ, ਇਹ ਇਹਨੂੰ ਕਹਿ ਦਿੰਦੇ ਪ੍ਰਦੂਸ਼ਣ ਰਹਿਤ ਹੈ।
ਬਿਲਕੁਲ।
ਸਾਰਾ ਦਿਨ ਭਾਵੇਂ ਦਾ ਧੂੰਆਂ ਕੱਢੀ ਜਾਂਦਾ, ਮੁਸ਼ਕ ਮਾਰੀ ਜਾਂਦਾ, ਇਹਨੂੰ ਕਹਿ ਦਿੰਦੇ
ਮੁਸਕ ਹੀ ਮਾਰੀ ਜਾਂਦਾ ਇਸ ਦਾ, ਕੋਈ ਉਹ ਨਹੀਂ।
ਹੂੰ।
ਪ੍ਰਦੂਸ਼ਣ ਰਹਿਤ ਹੈ।
ਫੇਫੜਿਆਂ ਦਾ ਖਾਸ ਕਰਕੇ ਇਹਦੇ ਨਾਲ ਹੋਇਆ
ਸਾਡੇ ਮੇਰੇ ਖਿਆਲ ਹੈ ਜੀ ਵੀ ਸੌ ਚੋਂ ਸੱਤਰ ਪਰਸੈਂਟ ਕੈਂਸਰ ਨਾਲ ਕੈਂਸਰ ਦੀ ਬਿਮਾਰੀ ਹੈ, ਸੱਤਰ ਤੋਂ ਵੀ ਪਚੱਤਰ ਪਰਸੈਂਟ।
ਹੂੰ। ਇਹ ਤੋਂ ਬਾਅਦ ਬਾਅਦ ਹੋਣ ਲੱਗੇ।
ਹਾਂ, ਉਹ ਤੋਂ ਬਾਅਦ ਬਾਅਦ ਜੀ
ਹਾਂ।
ਬਹੁਤ ਤਾਂ ਮੌਤਾਂ ਹੀ ਬਹੁਤ ਜ਼ਿਆਦਾ ਹੋ ਗਈਆਂ।
ਮੇਰੇ ਬਾਪੂ ਜੀ ਨੂੰ ਸੀ ਇੱਥੇ ਸਾਡੇ ਤਾਂ ਜੀ, ਸਾਡੇ ਆ ਸਾਰੇ ਘਰਾਂ 'ਚ ਕੈਂਸਰ ਹੀ ਕੈਂਸਰ ਹੈ।
ਆਹ ਹੁਣ ਇੱਕ ਮੌਤ ਹੋ ਹੋਈ ਹੈ, ਮੁੰਡਾ ਨੌਜਵਾਨ ਮਰਿਆ।
ਆਹ ਹੁਣੀ ਆ ਹਜੇ ਭੋਗ ਨਹੀਂ ਪਿਆ ਜੀ, ਉਹਨੂੰ ਵੀ ਕੈਂਸਰ ਸੀ। ਉਹ ਉਹਦਾ ਪੰਜਾਹ ਸਾਲ ਦੀ ਉਮਰ ਸੀ।
ਪਰਿਵਾਰ ਦਾ ਭੋਗ ਆ ਉਹਦਾ, ਪੰਜਾਹ ਸਾਲ ਦੀ ਉਮਰ ਸੀ, ਉਹਨੂੰ
ਹੂੰ ਹੂੰ ਹੂੰ।
ਹਾਂ, ਤੇ ਇੱਥੇ ਸਾਰੇ ਜਿੰਨੇ ਹੈਗੇ ਨਾ ਸਾਰੇ ਇੱਕ ਦੇ ਇਹਨਾਂ ਦੇ
ਗਲ ਦਾ
ਸਾਹ ਦਾ ਤਾਂ ਪ੍ਰੋਬਲਮ ਇਹਨੇ ਦੂਜਾ ਹੋਰ ਘਰ ਦੂਜੇ ਸਕਿਆ ਨੇ ਨੂੰਹ ਨੂੰ ਵੀ ਹੈ
ਚਾਰ ਪੰਜ ਸਾਹ ਤਾਂ ਹਰੇਕ ਨੂੰ ਹੈ ਜੀ, ਹਰੇਕ ਨੂੰ
ਅੱਛਾ।
ਸਾਹ ਦੀ ਪ੍ਰੋਬਲਮ।
ਸਾਹ ਹੈ, ਹਰੇਕ ਦੀ ਆ ਜਿਹੜੀ ਆ ਜਿਵੇਂ ਆ ਬਿਮਾਰੀ ਹੈ, ਇਹ ਹੈਗੀ ਅੱਖਾਂ ਦੀ ਬਿਮਾਰੀ ਹੈ ਤੇ ਆਪਣਾ ਕੈਂਸਰ ਦੀ ਬਿਮਾਰੀ ਇੰਨੀ ਹੈ, ਗੱਲ ਛੱਡ ਦਿਓ।
ਹੂੰ। ਅੱਛਾ।
ਤੇ ਦੂਸ਼ਿਤ ਪਾਣੀ ਕਰਤਾ ਇਹਨਾਂ ਨੇ ਪਾ ਪਾ ਸਾਡੇ ਇੱਥੇ, ਜਿਹੜਾ ਹੇਠਾਂ ਪਾਉਂਦੇ ਆ ਇਹ ਪਾਣੀ, ਤੇ ਬੋਰਾਂ ਦਾ ਪਾਣੀ ਵੀ ਮਾੜਾ ਹੋ ਗਿਆ ਸਾਡੇ, ਜ਼ਹਿਰ ਬਣ ਗਿਆ ਸਾਡੇ,
ਅੱਛਾ। ਜ਼ਹਿਰ ਬਣ ਗਿਆ।
ਉਹਦੇ 'ਚ ਸਮੈਲ ਆਉਂਦੀ ਹੈ ਜੀ ਪੁਰਾਣੀ ਦਾ ਤੇਲ ਦੀ ਆਉਂਦੀ ਹੈ,
ਆਉਂਦੀ ਹੈ ਨਾਲ ਨਾਲ
ਸਾਰਾ ਦਿਨ ਹੀ
ਕਾਹਦੀ ਆਉਂਦੀ ਹੈ।
refinary ਦੇ ਜਿਹੜੇ ਬੋਰ ਚੱਲਦੇ ਆ ਉਹਨਾਂ 'ਚ ਆਉਂਦੀ ਹੈ ਸਮੈਲ
ਮੁਸਕ ਮਾਰੀ ਜਾਂਦਾ।
ਠੀਕ ਹੈ।
ਆਉਂਦੀ ਹੈ।
ਇੱਥੇ ਕੋਈ ਰਿਸ਼ਤੇਦਾਰ ਸਾਡੇ ਖੜ੍ਹ ਨਹੀਂ ਸਕਦਾ,
ਠੀਕ ਹੈ।
ਦੋ ਮਿੰਟ ਵੀ ਨਹੀਂ ਖੜ੍ਹ ਸਕਦਾ। ਬਸ ਐਂ ਕਹਿੰਦੇ ਯਾਰ ਇੱਥੇ ਤਾਂ ਯਾਰ ਤੁਹਾਡੇ ਆਹ ਜਿਹੜਾ ਸਿਲੰਡਰ ਸਲੂੰਡਰ ਜਿਹਦੇ ਵੀ ਗੈਸ ਹੈ, ਉਹ ਆਖਿਆ ਵੀ ਅਸੀਂ ਤਾਂ ਏਸੀ ਹੈ,
ਚਾਹ ਪੀਤੀ ਤੇ ਭੱਜ ਗਏ
ਅੱਛਾ।
ਤੇ ਹੁਣ ਜਾਈਏ ਕਿੱਥੇ ਜੀ, ਹੁਣ ਨਾ ਕੋਈ ਪੈਸਾ ਨਹੀਂ ਟਕਾ ਨਹੀਂ, ਜਿਹੜੇ ਸੀਗੇ ਉਹ ਲੱਗ ਗਏ।
ਨਾ ਆਂਢੀ ਗੁਆਂਢੀ ਰਿਹਾ, ਨਾ ਰਿਸ਼ਤੇਦਾਰ ਆਉਂਦੇ ਆ ਕੋਈ।
ਉਹ ਇੱਕੋ ਆਹ ਗਲੀਆਂ 'ਚ ਦੇਖ ਲਓ ਜੀ, ਐਸ 'ਚ ਇੱਕੋ ਹੀ ਆ ਮੇਰਾ ਬਾਈ ਹੈ, ਇੱਕੋ ਹੀ ਜਣਾ ਰਹਿ ਰਿਹਾ ਐਸ ਗਲੀ 'ਚ ਵੀ ਕੋਈ ਕਿਤੇ, ਸਾਡੇ ਸਾਰੇ ਹੀ ਉਜਾੜ ਹੀ ਪਏ।
ਸਾਰੀ ਗਲੀ 'ਚ। ਆਹ ਇਕੱਲਾ ਹੈ ਪਰਿਵਾਰ ਇਹਦਾ ਆਪਣਾ ਡੈਥ ਹੋ ਗਈ।
ਕੋਈ ਕਿਤੇ ਜੇ ਵਗ ਗਿਆ, ਕਿਤੇ ਵਗ ਗਿਆ। ਜ਼ਮੀਨਾਂ ਇੱਥੇ ਵਾਹੁਣ ਆਉਂਦੇ ਆ, ਮੁਸਕ ਮਾਰਦਾ
ਤੇ ਫਸਲ ਫਿਰ ਫਸਲ ਤੇ ਵੀ ਅਸਰ ਪੈਂਦਾ ਕੋਈ?
ਫਸਲ ਤੇ ਤਾਂ ਜੀ ਇਹ ਆ ਧੂੰਆਂ ਜਿਹਾ ਸਿੱਟ ਦਿੰਦੀ ਹੈ, ਸਾਰੀ ਕਣਕ ਮਰ ਗਈ ਸੀ।
ਹੂੰ।
ਨਰਮਾ ਤਾਂ ਇੱਕ ਹੀ ਹੀ ਹੈ, ਹੋਏ ਨਹੀਂ ਸਾਡੇ ਜਮਾ। ਇਹ ਤਾਂ ਆਪਣਾ
ਇਹਨਾਂ ਦੇ ਕੋਲੇ ਦਾ ਪ੍ਰੋਜੈਕਟ ਹੈ ਨਹੀਂ, ਉਹ ਆਉਂਦਾ ਕਈ ਵਾਰੀ, ਉਹ ਛੱਡ ਦਿੰਦਾ ਪਤਾ ਨਹੀਂ ਕਿਵੇਂ।
ਤੇ ਸਲਫਰ ਹੈ ਇੱਕ ਇਹਨਾਂ ਦਾ ਜਿਹੜਾ ਪਿਛਲੀ ਵਾਰੀ ਉਹ ਹੋਇਆ ਸੀ, ਜਿਵੇਂ ਬੰਬ ਚੱਲਦਾ ਹੁੰਦਾ ਐਂ, ਸਾਡੇ ਨਾ ਇਹ ਲੋਹੇ ਦੇ ਟੋਕੜੇ ਵੱਜਿਆ ਕਿ ਘਰਾਂ 'ਚ
ਸਲਫਰ ਵੀ ਨੁਕਸਾਨ ਕਰਦਾ, ਸਲਫਰ ਬਹੁਤ ਨੁਕਸਾਨ ਕਰਦਾ।
ਅੱਛਾ ਜੀ।
ਸਾਰੇ ਪਸ਼ੂ ਖੋਲ੍ਹਤੇ ਸੀ ਅਸੀਂ ਤੇ ਸਾਰੇ ਜਣਿਆਂ ਨੇ, ਅਸੀਂ ਅੱਧਾ ਪਿੰਡ ਤਾਂ ਭੱਜ ਹੀ ਗਿਆ ਸੀ ਸਾਡਾ।
ਅੱਛਾ।
ਰਾਤ ਨੂੰ ਅੱਗ ਲੱਗ ਗਈ ਸੀ ਬਹੁਤ ਜ਼ਿਆਦਾ।
ਅੱਛਾ। ਠੀਕ ਹੈ।
ਹਾਂਜੀ, ਬਹੁਤ ਦੁਖੀ ਹਾਂ ਜੀ ਅਸੀਂ।
ਠੀਕ ਹੈ।
ਹਾਂ।
ਚਲੋ ਬਾਬਾ ਜੀ ਨਾਲ ਵੀ ਗੱਲ ਕਰਦੇ ਹਾਂ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਚਰਨ ਸਿੰਘ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਗੱਲ
ਅੱਸੀ ਸਾਲ ਹੋ ਗਈ। ਤੇ ਤੁਹਾਡੇ ਅੰਗੀ ਸੰਗੀ ਸਾਥੀ ਜਿਹੜੇ ਕਈ ਤਾਂ ਵਗ ਵੀ ਗਏ ਹੋਣੇ, ਕੁਛ ਰਹਿ ਗਏ, ਤੇ ਆ ਸੁੰਨੀ ਜੀ ਸਰਾਂ ਜੀ ਦੇਖ ਕੇ।
ਪੁੱਛੋ ਨਾ ਜੀ, ਬਸ ਹੁਣ ਤਾਂ ਕਿਵੇਂ ਫਸੇ ਬੈਠੇ ਆ, ਕੋਈ ਰਹਿਣ ਵਾਲਾ ਕੰਮ ਨਹੀਂ ਹੈ।
ਮਜਬੂਰੀਆਂ।
ਮਜਬੂਰੀਆਂ ਹਾਂਜੀ। ਅੱਗੇ ਇੱਥੇ ਬੈਠੇ ਦਸ ਦਸ ਜਣੇ ਤਾਂਸ ਖੇਡੀ ਜਾਂਦੇ, ਦੋ ਦੋ ਤਿੰਨ ਪਾਰਟੀਆਂ।
ਹੂੰ।
ਹੁਣ ਕੋਈ ਹੈ ਹੀ ਨਹੀਂ ਸੱਤੇ ਖੇਡੇ ਕੀ, ਨਾ ਕਿਤੇ ਬੁੜੇ ਦਾ ਕਿਸੇ ਦਾ ਜੀਅ ਲੱਗਦਾ।
ਜੀ ਨਹੀਂ ਲੱਗਦਾ। ਕਦੇ ਆਉਂਦੇ ਹੋ ਤਾਂ ਅੱਜ ਦੱਸੀ ਜਾਂਦੇ ਵੀ ਅੱਜ ਕੁਦਰਤੀ ਮਿਲ ਗਏ, ਤੇ ਨਹੀਂ ਇੱਕ ਜਣਾ ਬੈਠਾ ਡਿੱਕੀ ਜਾਂਦਾ ਹੋਊ ਦੂਜੇ ਨੂੰ, ਹਨਾ?
ਹਾਂਜੀ। ਦੇਖੀ ਜਾਂਦੇ, ਇੱਕ ਇੱਕ ਜਣਾ ਬੈਠ ਜਾਂਦਾ ਵੀ ਚੱਲ ਇਹਨੇ ਹੋਰ ਆਜੂ ਹੋਰ ਆਜੂ, ਪਰ ਜਦੋਂ ਕਿਤੇ ਨਹੀਂ ਕੋਈ ਆਉਂਦਾ ਫਿਰ ਉਹ ਵੀ ਉੱਠ ਕੇ ਵਗ ਜਾਂਦਾ।
ਹੂੰ ਹੂੰ ਹੂੰ। ਅੱਛਾ, ਜਿਵੇਂ ਕਈ ਕਹਿੰਦੇ ਆ ਨਾ ਵੀ ਜਿਵੇਂ ਹੁਣ ਬਹੁਤ ਸਾਰੇ ਲੋਕ ਤਾਂ ਜਿਵੇਂ ਵੇਚ ਕੇ ਵਗ ਗਏ ਵੀ ਜਦੋਂ ਹੁਣ ਕੋਈ ਹੱਲ ਹੀ ਨਹੀਂ ਹੋਏਗਾ, ਤੇ ਫਿਰ ਅਮ, ਉਹ ਇੱਥੇ ਜ਼ਮੀਨ ਹੁਣ ਵਿਕਦੀ ਨਹੀਂ ਹੈਗੀ ਕਿ ਕੀ ਕਹਾਣੀ ਹੈ ਜਿਹਨਾਂ ਦਾ ਜਾਣ ਨੂੰ ਵੀ ਜੀਅ ਕਰਦਾ ਹੁਣ?
ਹਾਂਜੀ। ਜ਼ਮੀਨ ਦਾ ਵਿਕਦੀ ਨਹੀਂ, ਕੁੰਡੀਆਂ ਦੇ ਭਾਅ ਵਿਕਦੇ ਆ ਜੀ।
ਜ਼ਮੀਨਾਂ ਦੇ ਆਏ ਜੀ, ਜ਼ਮੀਨਾਂ ਦੇ ਝਮੇਲੇ ਵਾਲੇ ਆ।
ਅੱਛਾ ਜੀ।
ਪਹਿਲਾਂ ਪਹਿਲਾਂ ਜਿਹੜੀਆਂ ਜ਼ਮੀਨਾਂ ਹੋਈਆਂ ਨਾ ਰਿਕਵਾਇਰ ਹੋਈਆਂ, ਉਹਨਾਂ ਦੇ ਕੁੜੀਆਂ ਕੜੀਆਂ ਦੇ ਹਿੱਸੇ ਸੀ ਬੋਲਦੇ ਕਿਸੇ ਦੇ ਨਾਂ। ਮੰਨ ਲਾ ਹੁਣ ਵਾਹੀ ਤਾਂ ਮੈਂ ਜਾਂਦਾ ਜ਼ਮੀਨ, ਦੂਜੇ ਮੇਰੇ ਭਾਈ ਬਠਿੰਡੇ ਬਠੁੰਡੇ ਕੋਈ ਨੌਕਰੀ ਕਰਦਾ ਕੋਈ ਬੈਠਾ, ਉਹ ਵਾਹੀ ਮੈਂ ਜਾਂਦਾ ਸੀ।
ਹਾਂਜੀ। ਹੂੰ।
ਜਦੋਂ ਪੈਸੇ ਮਿਲ ਗਏ ਉਹ ਚੈੱਕ ਲੈ ਗਏ ਚੱਕ ਚੱਕ ਕੇ, ਜ਼ਮੀਨ ਘੱਟ ਗਈ।
ਅੱਛਾ ਅੱਛਾ ਅੱਛਾ।
ਜਿਹੜਾ ਵਾਹੀ ਕਰਦਾ ਉਹਦੇ ਕੋਲ ਤਾਂ ਜ਼ਮੀਨ ਤਾਂ ਨਿਕਲ ਗਈ, ਪਹਿਲਾਂ ਤਾਂ ਵਾਹੀ ਜਾਂਦਾ ਸੀ, ਹਾਂ ਉਹਨੂੰ ਹੋਰ ਘਾਟਾ ਪੈ ਗਿਆ ਐਂ ਚੀਜ਼ਾਂ ਦਾ।
ਉਹਦੇ ਕੋਲ ਸਮਾਂ ਵੀ ਉਹਨੂੰ ਤਾਂ ਹੋਰ ਘਾਟਾ ਹੋ ਗਿਆ।
ਤੇ ਕੁਛ ਕੁੜੀਆਂ ਕੜੀਆਂ ਦੇ ਨਾਂ ਜ਼ਮੀਨ ਪਈ ਸੀ, ਉਹ ਚੱਕ ਚੁੱਕ ਲੈ ਗਏ ਚੱਕ ਕੇ।
ਅੱਛਾ
ਜੇ ਕਿਸੇ ਨੇ ਦੇਤਾ ਉਹਨਾਂ ਨੇ ਊਂ ਖਰਚਾ ਕਰਵਾ ਲਿਆ ਵੀ ਸਾਡਾ ਮੰਦਾ ਮਕਾਨ ਪਾਉਣਾ ਫਲਾਨਾ ਪਿਆ, ਨੁਕਸਾਨ ਹੀ ਹੋਇਆ।
ਅੱਛਾ ਅੱਛਾ। ਠੀਕ ਹੈ।
ਜ਼ਮੀਨ ਹੁਣ ਮੰਨ ਲਓ ਜ਼ਮੀਨ ਮੈਂ ਵਾਹੀ ਜਾਂਦਾ, ਮੇਰੇ ਭਾਈ ਬੈਠੇ ਆ ਬਾਹਰ ਬੈਠੇ ਆ, ਉਹ ਠੇਕੇ ਹਿੱਸੇ ਤੇ ਉਹਨਾਂ ਤੋਂ ਲੈ ਲੈਣਾ ਜਾਂ ਉਹਨਾਂ ਨੂੰ ਕਹਿ ਦਿੰਦੇ ਵੀ ਚੱਲ ਯਾਰ ਅਸੀਂ ਤਾਂ ਮੁਲਾਜ਼ਮ ਆ ਤੂੰ ਵਾਹੀ ਚੱਲ।
ਹੂੰ। ਠੀਕ ਹੈ। ਠੀਕ ਹੈ।
ਹੈਂ, ਜਦੋਂ ਹੁਣ ਪੈਸਿਆਂ ਦਾ ਚੈੱਕ ਬਣ ਗਿਆ, ਪੈਸੇ ਅਗਲੇ ਲੈ ਗਏ, ਨੁਕਸਾਨ।
ਹੂੰ, ਇਹ ਹਿੱਸਾ ਬਣਾਉਣ ਵਾਸਤੇ ਆ ਗਏ ਹਾਂ,
ਹਾਂ ਉਹ ਅਗਲਾ ਨਹੀਂ ਬਣਾਉਂਦਾ, ਜਦੋਂ ਪੈਸੇ ਆ ਗਏ ਉਹ ਤਾਂ ਲੈ ਜਾਂਦੇ।
ਉਦੋਂ ਤਾਂ ਲੈ ਕੇ ਜਾਊਗਾ ਅਗਲਾ।
ਐ ਨੁਕਸਾਨ ਪਿੰਡ ਦਾ ਬਹੁਤ ਹੋਇਆ।
ਠੀਕ ਹੈ।
ਹੁਣ ਠੀਕ ਹੈ ਵੀ ਹੁਣ ਲੋਕਾਂ ਨੂੰ ਥੋੜ੍ਹੀ ਜਾਗਰਤ ਆ ਗਈ, ਲੋਕਾਂ ਨੇ ਜ਼ਮੀਨ ਦਾ ਹੁਣ ਆਪਦਾ ਕੁੜੀਆਂ ਕਾੜੀਆਂ ਦੇ ਨਾਂ ਲਵਾ ਲਈ, ਕਿਵੇਂ ਕਰਿਆ, ਜ਼ਮੀਨ ਦਾ ਥੋੜ੍ਹਾ ਜਿਹਾ ਕਰਵਾ ਲਿਆ, ਪਰ ਉਦੋਂ ਤਾਂ ਬਹੁਤ ਝਮੇਲੇ ਬਹੁਤ ਪਏ ਸੀ।
ਹੂੰ ਹੂੰ। ਤੇ ਜ਼ਮੀਨ ਦਾ ਅੰਕਲ ਜੀ ਐਂ ਵੀ ਹੋਊਗਾ ਵੀ ਮੰਨ ਲਾ ਵੀ ਹੁਣ ਜਿਵੇਂ ਪਹਿਲਾਂ ਤਾਂ ਕੋਈ ਬਾਹਰੋਂ ਆ ਕੇ ਕੋਈ ਇੱਥੇ ਲੈ ਲੈਂਦੇ ਸੀਗੇ, ਹੁਣ ਕੋਈ
ਨਹੀਂ ਨਹੀਂ, ਜ਼ਮੀਨ ਤਾਂ ਹੁਣ refinary ਵਾਲੀ ਲੈ ਲੈਣਗੇ, ਇਹੀ ਤਿਆਰ ਬੈਠੇ ਐ, ਜ਼ਮੀਨ ਜਮੂਨ ਤਾਂ ਲਈ ਜਾਂਦੇ ਐ,
ਇਹੀ ਲੈ ਤਿਆਰ ਬੈਠੇ ਆ। ਠੀਕ।
ਪੰਜ ਕਿੱਲੇ ਲੈ ਲਈ, ਚਾਰ ਲੈ
ਅੱਛਾ
ਕਿਤੇ ਪੰਜ ਲੈ ਲਈ, ਕਿਤੇ ਚਾਰ ਲੈ ਲਈ, ਕਿਤੇ ਕਿਵੇਂ ਲੈ ਲਈ,
ਲਈ, ਪੰਜ ਪੰਜ।
ਠੀਕ।
ਦੇ ਕੇ ਲਾਲਚ ਕਿਸੇ ਨੂੰ ਕੁਛ ਦੇ ਕੇ ਆਏ ਜ਼ਮੀਨ ਲੈ ਲਿਆ। ਕੁਛ ਲੋਕਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ, ਜਿਹੜੇ ਬਾਹਰ ਬੈਠੇ ਆ ਬੰਦੇ, ਅਗਲਾ ਕਹਿੰਦਾ ਯਾਰ ਆਪਾਂ ਕੀ ਕਰਾਉਣਾ ਜ਼ਮੀਨ ਤੋਂ, ਵੇਚ ਦਿੰਦੇ ਹਾਂ।
ਹੂੰ ਹੂੰ।
ਐਂ ਵਿਕੀ ਜਾਂਦੀ ਹੈ ਜ਼ਮੀਨ ਤਾਂ ਵਿਕੀ ਜਾਂਦੀ ਆ।
ਹਾਂ, ਠੀਕ ਹੈ।
ਹੁਣ ਹੋਇਆ ਸੌਦਾ ਇੱਥੇ ਪੰਜ ਕੁ ਕਿੱਲਿਆਂ ਦਾ ਇੱਥੇ ਹੋਇਆ, ਦਸ ਦਸ ਬਾਰਾਂ ਕਿੱਲਿਆਂ ਦਾ ਇੱਥੇ ਹੋਇਆ ਪੈਂਤੀ ਲੱਖ ਨੂੰ, ਪਰ ਦਿੰਦੇ ਉਹ ਪੈਂਤੀ ਲੱਖ ਹੈ।
ਅੱਛਾ ਅੱਛਾ।
ਹੁਣ ਉਹੀ ਤੇ ਦੋ ਤਿੰਨ ਸਾਲਾਂ ਤੋਂ ਲੈ ਕੇ ਪੈਂਤੀ ਲੱਖ ਹੀ ਦਿੰਦੇ ਆ, ਤੇ ਪੈਂਤੀ ਲੱਖ ਨੂੰ ਬਾਹਰ ਜ਼ਮੀਨ ਹੁਣ ਟੱਕਰਦੀ ਨਹੀਂ।
ਅੱਛਾ ਅੱਛਾ। ਹੁਣ ਰੇਟ ਘਟਾਈ ਹੈ। ਅੱਛਾ ਅੱਛਾ।
ਜ਼ਮੀਨ ਦੇਣ ਦਾ ਤਾਂ ਫੇਰ ਹੀ ਫਾਇਦਾ ਨਾ ਜੇ ਕਿੱਲੇ ਦੀ ਦੋ ਕਿੱਲੇ ਬਣੇ।
ਸਹੀ ਹੈ, ਸਹੀ ਹੈ, ਬਿਲਕੁਲ। ਹਾਂ ਹਾਂ, ਇੰਨਾ ਰੇਟ ਤਾਂ ਫਿਰ ਆਮ ਕਿਤੇ ਵੀ ਹੈ।
ਹੁਣ ਹੁਣ ਐਡਾ ਐਡਾ ਜੁਗਾੜ ਹੁਣ ਛੱਡ ਕੇ ਜਾਣਾ, ਘੱਟੋ ਘੱਟ ਪੰਜ ਦਸ ਪੰਦਰਾਂ ਲੱਖ ਤੋਂ ਬਿਨਾਂ ਤਾਂ ਰਿਹਾਇਸ਼ ਹੀ ਨਹੀਂ ਹੁੰਦੀ। ਜੇ ਆਪਾਂ ਜਾ ਕੇ ਕਰਾਂਗੇ ਰਿਹਾਇਸ਼ ਪੰਦਰਾਂ ਲੱਖ ਰੁਪਏ ਤੋਂ ਰਿਹਾਇਸ਼ ਹੀ ਹੋਊਗੀ, ਪੰਦਰਾਂ ਲੱਖ ਤੋਂ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਸਹੀ ਹੈ।
ਉਹ ਵੀ ਫਿਰ ਉਸ ਜ਼ਮੀਨ ਵਾਲੇ ਪੈਸਿਆਂ 'ਚ ਹੀ ਲਾਉਣੀ ਪਊਗੀ ਇੱਥੇ।
ਹੂੰ ਹੂੰ। ਅੱਛਾ, ਪਸ਼ੂ ਡੰਗਰਾਂ ਦਾ ਵੀ ਦੱਸਿਆ ਜਿਵੇਂ ਬੰਦਿਆਂ ਦੇ ਨਾਲ ਨਾਲ ਪਸ਼ੂ ਡੰਗਰਾਂ ਦਾ ਵੀ ਫਿਰ ਇਹ ਮਤਲਬ ਵੀ ਫਲ ਸਿੱਟ ਜਾਂਦੀਆਂ, ਕਿਵੇਂ ਕੀ ਬਿਮਾਰੀਆਂ ਹੋ ਜਾਂਦੀਆਂ?
ਹਾਂ, ਪਸ਼ੂਆਂ ਬਹੁਤ ਗਰਭ ਗਰਭਵਤੀ ਔਰਤਾਂ 'ਤੇ ਵੀ ਬਹੁਤ ਫਰਕ ਪੈਂਦਾ ਹੈ।
ਅੱਛਾ।
ਹੂੰ ਪਸ਼ੂਆਂ 'ਤੇ ਵੀ ਪੈਂਦਾ, ਜਦੋਂ ਪਸ਼ੂਆਂ 'ਤੇ ਪੈਂਦਾ ਔਰਤਾਂ 'ਤੇ ਪੈਣਾ ਹੀ ਹੈ।
ਹਾਂ, ਪ੍ਰਦੂਸ਼ਣ ਦਾ ਸਾਰਾ ਹੀ ਪੈ ਗਿਆ।
ਹੈਗਾ ਹੈ ਹੈਗਾ ਹੈਗਾ ਹੂੰ ਪੂਰਾ ਹੀ ਹੈ।
ਅੱਛਾ ਅੱਛਾ। ਤੇ ਇਹ ਜਿਵੇਂ ਤੁਸੀਂ ਦੱਸੀ ਜਾਂਦੇ ਸੀਗੇ ਵੀ ਉਦੋਂ ਦੋ ਹਜ਼ਾਰ ਦੇ ਨੇੜੇ ਤੇੜੇ ਵੀ ਉਦੋਂ ਆਬਾਦੀ ਕਿੰਨੀ ਸੀ ਤੇ ਹੁਣ ਵੀ ਕਿੰਨਾ ਕੁ ਕੀ ਆਈ?
ਬਸ ਸਾਡੇ ਪਿੰਡ ਦੀ ਆਬਾਦੀ ਗਿਆਰਾਂ ਸੌ ਵੋਟ ਤੋਂ ਲੈ ਕੇ ਬਸ ਗਿਆਰਾਂ ਸੌ ਵੋਟ ਹੀ ਰਹੀ ਹੈ ਪਹਿਲੇ ਦਿਨ ਤੋਂ ਲੈ ਕੇ, ਗਿਆਰਾਂ ਸੌ, ਸਾਢੇ ਗਿਆਰਾਂ ਸੌ, ਹੁਣ ਬਸ ਸਾਢੇ ਕੁ ਤੇਰਾਂ ਸੌ ਹੋਊਗੀ ਵੀ ਗਰੀਬ ਜਨਤਾ ਤਾਂ ਫਿਰ ਸਾਰੀ ਬੈਠੀ ਹੈ ਨਾ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ।
ਕੁਛ ਬੰਦੇ ਬਾਹਰ ਦੇ ਜਿਹੜੇ ਆ ਕੇ
ਜ਼ਿਮੀਂਦਾਰਾਂ ਦੇ ਕਿੰਨੇ ਕੁ ਘਰ ਰਹਿ ਗਏ ਹੋਣਗੇ?
ਜ਼ਿਮੀਂਦਾਰਾਂ ਦੇ ਘਰ ਤਾਂ ਤਕਰੀਬਨ ਖਾਸੇ ਰਹੇ ਆ, ਪਰ ਐਂ ਆ ਵੀ ਕੁਛ ਸ਼ਹਿਰਾਂ ਸ਼ੁਰਾਂ 'ਚ ਖਾਲੀ ਹੈ, ਜ਼ਿਆਦਾ ਖਾਲੀ ਪਏ ਆ।
ਜ਼ਿਆਦਾਤਰ ਖਾਲੀ ਹੈ। ਅੱਛਾ,
ਊਂ ਜ਼ਮੀਨਾਂ ਬਚੀਆਂ ਪਈਆਂ ਇੱਥੇ।
ਇਹ ਮਕਾਨ ਫਿਰ ਐਂ ਹੈ ਕਿ ਵੇਚ ਬੂਚ ਗਏ ਕਿਵੇਂ?
ਤੁਸੀਂ ਐਂ ਦੇਖ ਲਓ ਵੀ ਚਾਰ ਸਵੇਰੇ ਘਰ ਕੋਲ ਪੰਜ ਚਾਰ ਵੱਜਦੇ ਇੱਥੇ ਸਾਰੇ ਪਿੰਡ ਦੀ ਰੌਣਕ ਸੀ, ਚਾਰ ਪੰਜ ਘਰ ਹੀ ਵੱਜਦੇ ਸੱਤ।
ਹਾਂਜੀ। ਹਾਂ। ਅੱਛਾ, ਸੱਤ ਚਾਰ ਪੰਜ ਹੀ ਹੈ। ਪਹਿਲਾਂ ਕਿੰਨੇ ਸੀ?
ਆ ਪਹਿਲਾਂ ਆਹ ਸਾਰੇ ਘਰਾਂ 'ਚ ਰਿਹਾਇਸ਼
ਪਹਿਲਾਂ ਤਾਂ ਸਾਰਾ ਪਿੰਡ ਇੱਥੇ ਹੀ ਸੀ,
ਅੱਛਾ, ਮੇਨ ਇੱਥੇ ਸੀ।
ਸੀ ਜੀ ਇੱਥੇ, ਹੁਣ ਇੱਕ ਵੀ
ਪੰਜਾਹ ਲੈ ਲਾ, ਸੌ ਲੈ ਲਾ ਘਰ ਬਜ਼ੁਰਗਾਂ ਦਾ, ਸਾਡਾ ਸਾਰੇ ਘਰ ਇੱਥੇ ਹੀ ਸੀ।
ਹਾਂ। ਅੱਛਾ ਅੱਛਾ।
ਜਿਹੜੇ ਥਾਂ ਸੀ ਸਾਡੀ ਉਹ ਮਜ਼੍ਹਬੀਆਂ ਨੇ ਲੈ ਲਿਆ।
ਹਾਂ
ਆਪਾਂ ਕਹਿੰਦੇ ਵੀ ਪਿੰਡ ਬੰਨਿਆ ਸੀ, ਉਹਨਾਂ ਕੋਲ ਦੋ ਰੁਪਈਏ refinary ਦੀ ਦਿਹਾੜੀ ਲੱਗਣ ਲੱਗ ਗਈ, ਸਾਡਾ ਕੰਮ ਠੱਪ ਹੋ ਗਿਆ।
ਹਾਂ ਹਾਂ। ਅੱਛਾ ਅੱਛਾ, ਠੀਕ ਹੈ।
ਉਹ ਬਜ਼ੁਰਗਾਂ ਦਾ ਥਾਂ ਉਹਨਾਂ ਨੇ ਲੈ ਲਿਆ, ਲਿਆ ਸਾਰਿਆਂ ਮਜ਼੍ਹਬੀ ਕਵਰ ਹੋ ਗਏ ਜਿਹੜੇ ਮਜ਼੍ਹਬੀ ਸਿੰਘ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਪਿੰਡ ਤਾਂ ਰਹੀ ਕੁਛ ਨਹੀਂ ਗਿਆ ਤੂੰ ਦੇਖੀਏ ਤਾਂ
ਅੱਛਾ, ਠੀਕ ਹੈ। ਤੇ ਪਿੰਡ ਦੇ ਜਿਹੜੇ ਨਵੇਂ ਨੌਜਵਾਨ ਮੁੰਡੇ ਇੱਥੇ ਸਕੂਲ ਸਕਾਲ ਦਾ ਪੜ੍ਹਾਈ ਦਾ ਇੱਥੇ ਹੈ ਕਿ ਬਾਹਰ ਹੀ ਪੜ੍ਹਦੇ ਹੋ ਵੀ?
ਨਾ ਜੀ ਕੋਈ ਪੜ੍ਹਾਈ ਦਾ ਕੁੱਤਿਆਂ ਵਾਂਗੂ ਹਾਲਤ ਹੈ।
ਕੋਈ ਖਾਸ ਪ੍ਰਬੰਧ ਨਹੀਂ?
ਹਾਂ, ਕੋਈ ਵੱਡਾ ਸਕੂਲ ਨਹੀਂ ਸਾਡੇ।
ਵੀ ਪੜ੍ਹਾਈ ਦੇ ਫਿਰ ਸਕੂਲ ਸਕਾਲ ਦਾ ਪ੍ਰਬੰਧ ਤਾਂ ਹੈਗੇ, ਪਰ ਗੱਲ ਕਰ ਆਏ ਆ ਵੀ ਲੱਗਦੇ ਨਹੀਂ ਜਵਾਕ, ਗਰੀਬਾਂ ਦੇ ਬੱਚੇ ਪੜ੍ਹਦੇ ਆ ਸਕੂਲਾਂ 'ਚ। ਸਕੂਲਾਂ 'ਚ ਸਟਾਫ ਤਾਂ ਦੋਨੇ ਸਕੂਲਾਂ ਦੇ ਵਿੱਚ ਪੜ੍ਹਾਈ ਪੜੂਈ ਤਾਂ ਵਧੀਆ ਹੈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਸਕੂਲਾਂ ਦੇ ਵਿੱਚ।
ਅੱਛਾ ਅੱਛਾ, ਠੀਕ ਹੈ। ਠੀਕ ਹੈ।
ਗੱਲ ਕਰ ਆਏ ਆ ਵੀ ਕੁਛ ਜਿਹਦੇ ਜਿਹਦੇ ਬੰਦੇ ਦਾ ਸਰਦਾ ਸ਼ਹਿਰ 'ਚ ਬੈਠਾ ਜਵਾਕ ਪੜ੍ਹਾਉਣ ਵਾਸਤੇ,
ਪੁੱਛਦੇ ਪਿੰਡ ਦਾ ਕੀ ਹਾਲ ਹੈ,
ਹੂੰ ਹੂੰ
ਉਹ ਫਿਰ ਕਦੋਂ ਲਿਆਉਂਦਾ ਇੱਥੇ ਪਿੰਡ ਵਾਲੇ ਸਕੂਲ 'ਚ।
ਹਾਲਾਤ ਪੁੱਛਦੇ ਪਿੰਡ ਦਾ ਕਿਸੇ ਹੈ।
ਸਹੀ ਹੈ। ਬਸ ਵੈਸੇ ਹੀ ਆਪਾਂ ਪੁੱਛਣਾ ਹੈਗਾ ਵੀ ਅਹ, ਜਿਵੇਂ ਬਜ਼ੁਰਗ ਦੱਸਦੇ ਆ ਪਿੰਡ ਖਾਲੀ ਹੋ ਗਿਆ ਹਨਾ, ਬਹੁਤ ਸਾਰੇ ਇੱਥੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਨੌਜਵਾਨ ਕੀ ਸੋਚਦੇ ਆ ਇਹਦੇ ਬਾਰੇ?
ਹਾਂਜੀ, ਬਿਲਕੁਲ ਕਰਨਾ ਪੈਂਦਾ।
ਬਜ਼ੁਰਗ ਤਾਂ ਕਹਿੰਦੇ ਅਸੀਂ ਇਕੱਲੇ ਬੈਠੇ ਰਹਿੰਦੇ ਹਾਂ, ਘਰ ਹੀ ਖਾਲੀ ਹੋਏ, ਕੋਈ ਹੈ ਹੀ ਨਹੀਂ, ਆਂਢ ਗੁਆਂਢ 'ਚ ਨਹੀਂ ਰਹਿੰਦੇ।
ਆਹ refinary ਦਾ ਪ੍ਰਦੂਸ਼ਣ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਹੈਗੀ ਹਰ ਇੱਕ ਨੂੰ, ਕਿਸੇ ਨੂੰ ਖੁਰਕ ਹੈ, ਕਿਸੇ ਨੂੰ। ਦੇਖ ਲਓ ਤੁਸੀਂ ਬਿਮਾਰੀਆਂ ਦਾ ਕੀ ਹਾਲ ਹੈ।
ਹਾਂ ਬਿਲਕੁਲ।
ਉਹਨਾਂ ਨੇ ਆਪਦੀ ਗੱਲ ਸੁਣਾਈ ਹੈ ਵੀ refinary ਦੇ ਕੰਮ ਦੇ, ਜੇ ਕੰਮ ਦੇ ਤਾਂ ਉਹਦੇ ਨਾਲ ਸਾਨੂੰ ਨੁਕਸਾਨ ਵੀ ਹੈਗੀ ਨੇ refinary ਦੇ।
ਹੂੰ ਹੂੰ ਚਲੋ ਬਿਲਕੁਲ, ਕੁੱਲ ਮਿਲਾ ਕੇ ਹੈ।
ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇੱਥੇ ਦਿਹਾੜੀ ਹੈ, ਜਿੰਨੀ ਮਰਜ਼ੀ ਕਰ ਲਓ ਬੱਚੇ, ਐਂ ਨਹੀਂ ਕੋਈ ਕਹਿ ਸਕਦਾ ਵੀ ਮੈਨੂੰ ਵਧੀਆ ਜੋਬ ਮਿਲ ਗਈ।
ਹਾਂ ਜੀ ਬਿਲਕੁਲ। ਬਿਮਾਰੀਆਂ ਦਾ, ਹਾਂ ਜੀ ਹਾਂ ਜੀ ਬਿਲਕੁਲ। ਹਾਂਜੀ ਬਾਬਾ ਜੀ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਵਧੀਆ।
ਤੇ ਕੀ ਕਹੋਗੇ ਵੀ ਜਣਾ ਸੁਨਸਰਾਂ ਜੀ ਹੋ ਗਿਆ ਨਾ?
ਕੀ ਜਾਂਦੇ ਆ
ਹਾਂ, ਸੁਣ ਸੁਣਾ ਹੋ ਗਈ, ਹੋਰ ਕੀ ਹੈ, ਸਾਰੇ ਬੁਰਾ ਹਾਲ ਹੈ।
ਐਂ ਦੱਸਿਆ ਮੈਂ ਆਖਿਆ ਵੀ ਇੱਥੇ ਕਿਸੇ ਨੂੰ ਵੀ ਪੜ੍ਹਾਈ ਦੇ ਯੋਗ ਤੇ ਨੌਕਰੀ ਨਹੀਂ ਮਿਲਦੀ।
ਹੂੰ ਤੇ ਪਰਿਵਾਰ ਚ ਕੌਣ ਕੌਣ ਹੈ ਫਿਰ?
ਪਰਿਵਾਰ ਸੂਤ ਹੀ ਰਹਿ ਗਏ।
ਅੱਛਾ, ਨਹੀਂ ਤੁਸੀਂ ਕੌਣ ਕੌਣ ਰਹਿੰਦੇ ਹੋ ਇੱਥੇ?
ਹਾਂ, ਇੱਥੇ ਮੇਰਾ ਭਰਾ ਸੁਖਦੇਵ ਹੈ, ਮੈਂ ਜਗਦੇਵ ਹੈ, ਮੇਰਾ ਭਤੀਜਾ ਹੈ, ਇੱਕ ਸਾਡੇ ਪੁੱਤ ਹੈ।
ਹੂੰ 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 ਤੁਸੀਂ ਦੱਸੀ ਜਾਂਦੇ ਸੀ ਆ ਗਲੀ 'ਚ ਫਿਰ ਦ- ਇਕੱਲੇ ਹੀ ਘਰ ਰਹਿ ਗਿਆ, ਕਿਆ ਘਰ ਸੀ?
ਹਾਂ, ਇਕੱਲੇ ਇਕੱਲੇ। ਇਹਦੇ ਚਾਰ ਪੰਜ ਸੀਗੇ।
ਹੂੰ, ਇਕੱਲੇ ਹੀ ਰਹਿ ਗਏ।
ਪਹਿਲਾਂ ਮੇਰੇ ਚਾਚਾ ਜਿਉਣ ਸਿੰਘ, ਇੱਥੇ ਦਦਾਰ, ਜੰਗ ਸਿੰਘ, ਪ੍ਰਤਾਪ ਸਿੰਘ, ਇੱਥੇ ਬਹੁਤ ਘਰ ਸੀਗੇ।
ਹੂੰ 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 ਅੱਧੇ ਤੋਂ ਜ਼ਿਆਦਾ ਪਿੰਡ ਵਗ ਗਿਆ।
ਹਾਂ, ਘਰ ਤੋਂ ਪੰਜਾਹ ਜੀ ਬਦਲਦੇ, ਪੰਜਾਹ ਚੋਂ ਅੱਜ ਵੀਹ ਕੁ ਰਹਿ ਗਏ ਮਸਾਂ।
ਹੂੰ ਅੱਛਾ ਅੱਛਾ,
ਹਾਂ, ਖੋਖਰ ਵਾ ਕੇ ਇੱਕ ਘਰ ਆ ਸਾਡਾ।
ਠੀਕ ਹੈ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕੁੱਲ ਮਿਲਾ ਕੇ ਜਿਹੜਾ ਪਿੰਡ ਦਾ ਜਿਹੜਾ ਮਾਹੌਲ ਹੈ ਉਹ ਸੁੰਨ ਸਰਾਂ ਹੋ ਗਿਆ। ਜਿਸ ਤਰ੍ਹਾਂ ਆਪਾਂ ਆਮ ਵੀਡੀਓ ਦੇਖਦੇ ਹੁੰਦੇ ਹਾਂ ਵੀ ਲੋਕ ਕਹਿੰਦੇ ਵੀ ਬਾਹਰਲੇ ਦੇਸ਼ ਵਗ ਗਏ ਤੇ ਘਰਾਂ ਨੂੰ ਤਾਲੇ ਲੱਗ ਗਏ, ਪਰ ਇੱਥੇ ਲੋਕਾਂ ਦੀਆਂ ਮਜਬੂਰੀਆਂ ਵੀ ਰਹੀਆਂ।
ਹਰ ਪੰਜ ਚਾਰ ਘਰ ਛੱਡ ਕੇ ਇੱਕ ਘਰ ਖੁੱਲ੍ਹਾ ਹੈਗਾ। ਜ਼ਿਆਦਾਤਰ ਵਾਗੇ ਨੌਜਵਾਨ ਵੀ ਨਹੀਂ ਰਹਿ ਕੇ ਰਾਜੀ, ਬਜ਼ੁਰਗ ਆ ਜਿਹੜੇ ਬਹੁਤ ਸਾਰੇ ਮਜਬੂਰੀਆਂ, ਬਿਮਾਰੀਆਂ ਬਹੁਤ ਆ ਗਈਆਂ ਪਸ਼ੂ ਡੰਗਰਾਂ 'ਚ, ਔਰਤਾਂ ਤਾਂ ਕਹਿੰਦੇ ਵੀ ਹਰੇਕ ਘਰੇ ਬਿਮਾਰੀ ਹੈ। ਕੈਂਪ ਵਗੈਰਾ ਭਾਵੇਂ ਲੱਗਦੇ ਆ, ਕਹਿੰਦੇ ਕੋਈ ਉਹਨਾਂ ਦਾ ਰਿਜ਼ਲਟ ਤਾਂ ਸਾਨੂੰ ਕੋਈ ਮਿਲਦਾ ਨਹੀਂ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਇਹ ਇਹ ਸੀ ਪਿੰਡ ਦੇ ਬਾਬਿਆਂ ਦਾ, ਬਜ਼ੁਰਗਾਂ ਦਾ ਤੇ ਨੌਜਵਾਨਾਂ ਦਾ ਇਹ ਦੁੱਖ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਕਰ ਦਿਓ ਸ਼ੇਅਰ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰ ਦਿਓ, ਤੇ ਜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਕਰ ਲਿਓ ਫਾਲੋ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਰੇਸ਼ਮ ਸਿੱਧੂ, ਬਿਊਰੋ ਰਿਪੋਰਟ।